ਐਮਐਲਏ ਦਾ ਇੱਕ ਦਾ ਫੋਨ ਆਇਆ ਮੈਨੂੰ, ਮੈਂ 642 ਨੌਕਰੀਆਂ ਦੇ ਨਿਯੁਕਤੀ ਪੱਤਰ ਵੰਡਣੇ ਸੀ ਇੱਕ ਦਿਨ ਬਾਅਦ, ਯਾਨੀ ਕਿ ਪਰਸੋਂ ਨੂੰ ਵੰਡਣੇ ਸੀ। ਮੈਨੂੰ ਇੱਕ ਦਿਨ ਪਹਿਲਾਂ ਫੋਨ ਆ ਗਿਆ, 2 ਦਿਨ। ਉਹਦਾ ਮੈਨੂੰ ਫੋਨ ਆਇਆ, ਕਹਿੰਦਾ ਜਿਹੜਾ ਪਰਸੋਂ ਨੂੰ 642 ਵੰਡ ਰਹੇ ਹੋ ਜੀ ਨੌਕਰੀਆਂ? ਮੈਂ ਕਿਹਾ ਹਾਂ। ਇੱਕ ਕਹਿੰਦਾ ਉਹ ਚ ਆਪਣਾ ਹੀ ਮੁੰਡਾ ਹੈ ਜਮਾਂ ਹੀ। ਮੈਂ ਕਿਹਾ ਅੱਛਾ ਜੀ, ਵਧੀਆ ਗੱਲ ਹੈ। ਕਹਿੰਦਾ ਨਹੀਂ ਜੀ, 3 ਨੰਬਰਾਂ ਤੇ ਰਹਿ ਗਿਆ, ਉਹਦਾ ਨਾਂ ਆਇਆ ਨਹੀਂ, ਉਹ ਹੈ ਆਪਣਾ ਜਮਾਂ ਹੀ। ਮੈਂ ਕਿਹਾ ਵੀ ਫਿਰ ਕੀ ਕਰੀਏ? ਕਹਿੰਦਾ ਦੇਖੋ ਜੀ, ਉਹ ਤਾਂ ਆਪਣਾ ਹੈ, ਉਹ ਜਮਾਂ ਹੀ ਆਪਣਾ ਹੈ। ਨਹੀਂ, ਮੈਂ ਕਿਹਾ ਫਿਰ ਕਰੀਏ ਕੀ ਦੱਸੋ? ਕਹਿੰਦਾ ਫਿਰ ਉਹਨੂੰ ਪਾਓ ਵਿੱਚ। ਮੈਂ ਕਿਹਾ 642 ਨੇ ਪੋਸਟਾਂ ਹੀ 642 ਨੇ, 643 ਤਾਂ ਕਰ ਹੀ ਨਹੀਂ ਸਕਦੇ। ਕਹਿੰਦਾ ਨਹੀਂ ਨਹੀਂ, ਕਿਸੇ ਨੂੰ ਕੱਢ ਦਿਓ, ਉਹਨੂੰ ਪਾ ਲਓ, ਤਾਂ ਜਮਾਂ ਹੀ ਆਪਣਾ ਹੈ। ਮੈਂ ਕਿਹਾ ਜੀ ਐਮਐਲਏ ਸਾਹਿਬ, ਮੈਨੂੰ ਇਹ ਦੱਸੋ, ਜਿਹਨੂੰ ਕੱਢਾਂਗੇ ਉਹ ਕਿਹਦਾ ਹੈ? ਉਹ ਵੀ ਤਾਂ ਆਪਣਾ ਹੈ, ਉਹ ਵੀ ਤਾਂ ਪੰਜਾਬ ਦਾ ਪੁੱਤ ਹੀ ਹੈ।